ਰਾ ਪਰ ਆ ਜਿਹੜਾ ਉਹ ਗੇੜਾ ਮਾਰਨ ਗਿਆ ਸੀ ਮੋਟਰ ਤੇ ਜੋ 9 9:30 ਵਜੇ ਦਾ ਟਾਈਮ ਸੀ ਜੋ ਮੋਟਰ ਬੰਦ ਕਰਕੇ ਵਾਪਸ ਹੋਇਆ ਤੇ ਉਥੋਂ ਇਹਨੇ ਪਛਾਣ ਤੋਂ ਕਿਲਾ ਕੁ ਦੋ ਕਿਲੇ ਪਿਛੇ ਹਟਿਆ ਪਿੰਡ ਵੱਲ ਨੂੰ ਚੇਹ ਦੇ ਵਿੱਚ ਨੇਰੀ ਦਾ ਪੈਦਾ ਹਟਾਉਂਦੇ ਬਈ ਬੰਦੇ 15 ਕੇ 20 ਬੰਦੇ ਜਿਹੜੇ ਉਹਦੇ ਗਾਲ ਪਾਏਗੇ ਜਿੰਨਾ ਬੰਦਿਆਂ ਨੇ ਬਿਲਕੁਲ ਉਹਨੂੰ ਮਰਨਾਉ ਕਰਤਾ ਸੱਟਾਂ ਮਾਰ ਮਾਰ ਕੇ ਕਿ ਉਹਦੇ ਬਸ ਦਾ ਕੋਈ ਰੋਗ ਹੀ ਨਹੀਂ ਛੱਡਿਆ ਵੀ ਜਿਹੜਾ ਪੂਰ ਕੁੱਲਣ ਜੋਗਾ ਨਹੀਂ ਛੱਡਿਆ ਆਤਮ ਹੋਇਆ ਕਰਕੇ ਆਤਮ ਹੋਇਆ ਕਿ ਜਾਨੋ ਮਾਰ ਦਿੱਤਾ ਸਾਣਾ ਅਬਦਲ ਜਾਨੋ ਮਾਰ ਕੇ ਉਥੋਂ ਫਰਾਰ ਹੋ ਗਏ ਜਿਸ ਕਾਰਨ ਸਾਨੂੰ ਪਤਾ ਲੱਗਾ ਅਰਨੋ ਗਵਾਂਡੋ ਫੋਨ ਗਏ ਫਿਰ ਅਸੀਂ ਜਾ ਕੇ ਇਹ ਬੰਦੇ ਨੂੰ ਚੁੱਕਿਆ ਆਪਣੇ ਭਰਾ ਨੂੰ ਉਹ ਆ ਟਾਈਮ 'ਤੇ ਭੋਜ ਸੀ ਬਿਲਕੁਲ ਕੂਰ ਪੂਰ ਜੋਗਾ ਨਹੀਂ ਹੈਗਾ ਅਸੀਂ ਫਿਰ ਇਸ ਨੂੰ ਉਥੋਂ ਚੁੱਕ ਕੇ ਗੱਡੀ ਦੇ ਵਿੱਚ ਪਾਇਆ ਜੋ ਗੱਡੀ ਦੇ ਵਿੱਚ ਪਾ ਕੇ ਅਸੀਂ ਥਾਣੇ ਹਾਰਪ ਕੇ ਲੈ ਕੇ ਗਏ ਹਾਰਪਕੇ ਥਾਣੇ ਜਾ ਕੇ ਅਸੀਂ ਜਗੋ ਰਿਪੋਰਟ ਕਹੀਂ ਉਥੇ ਕਰਾਈ ਉਹਨਾਂ ਆਖਿਆ ਵੀ ਇਹ ਬੰਦਾ ਬਿਲਕੁਲ ਸਰੀਆ ਸਾ ਇਹਨੂੰ ਹਸਪਤਾਲ ਲੈ ਜਾਓ ਅਸੀਂ ਹਾਰਪਕੇ ਥਾਣੇ ਤੋਂ ਜੋ ਚੁੱਕਿਆ ਅਸੀਂ ਫਰੋਈਪੁਰ ਇਹਨੂੰ ਸਿਵਲ ਹਸਪਤਾਲ ਲੈ ਗਏ ਜੋ ਉੱਥੇ ਅਸੀਂ ਲੈ ਗਏ ਤੇ ਉਥੋਂ ਡਾਕਟਰਾਂ ਨੇ ਸਾਨੂੰ ਇਹਨੂੰ ਵੇਖ ਚਾ ਕੇ ਇਹਦੇ ਜ਼ਖਮਾਂ ਨੂੰ ਸਾਫ਼-ਸੂ ਕਰਦੇ ਵੰਦੇ ਹੋਏ ਉਹਨਾਂ ਨੇ ਵੀ ਇਹ ਬੰਦਾ ਤੁਹਾਡਾ ਸਾਡੇ ਇਸੇ ਦਾਖਲ ਕਰਨ ਦੇ ਕਾਬਲ ਨਹੀਂ ਇਹਨੂੰ ਇਹਨੂੰ ਅਸੀਂ ਰੈਫਰ ਕਰ ਦਿੰਨੇ ਅਸੀਂ ਕਿਹਾ ਵੀ ਕਿਹੜੇ ਹਸਪਤਾਲ ਜੀ ਉਹਨਾਂ ਨੇ ਵੀ ਇਹਦੀਆਂ ਲੱਤਾਂ ਕਟਣੀਆਂ ਪੈਣੀਆਂ ਇਹ ਨੂੰ ਅਮਰਦੀਵ ਹਸਪਤਾਲ ਉਹਨਾਂ ਰੈਫਰ ਕਰਤਾ ਅਸੀਂ ਰਾਤੋਂ ਰਾਤ ਹੀ ਇਹਨੂੰ ਅਮਰਦੀਵ ਹਸਪਤਾਲ ਰੈਫਰ ਕਰਤਾ ਜੋ ਲੈ ਗਏ ਉੱਥੇ ਇਹਦਾ ਇਲਾਜ ਜੋ ਚੱਲਣ ਡਿਆ ਹੈ ਹੁਣ ਤੱਕ ਬੰਦੇ ਨੂੰ ਕੋਈ ਏਡੀ ਜਿਆਦਾ ਸੁਰਤ ਨਹੀਂ ਫੇਰ ਵੀ ਇਲਾਜ ਡਾਕਟਰਾਂ ਦਾ ਚੱਲਦਾ ਵੀ 1 ਲੱਖ ਤੱਕ ਕਟੀ ਗਈ ਹੈ ਦੂਸਰੀ ਇਲਾਜ ਦਾ ਵੀ ਕੋਈ ਸਾਨੂੰ ਪਰਵਾਸਾ ਨਹੀਂ ਡਾਕਟਰ ਦੇ ਰਹੇ ਜਿਹੜਾ ਆਂਦੇ ਵੀ ਇਹ ਲੱਤ ਹੋ ਸਕਦਾ ਵੀ ਕਟਣੀ ਪਵੇ ਕਿਉਂਕਿ ਬੰਦਾ ਸਾਡਾ ਬਿਲਕੁਲ ਹੀ ਇਹਨਾਂ ਨੇ ਗੱਲ ਦਾ ਅਧਮ ਹੋਇਆ ਕਰਦਾ ਗੱਲ ਕਦੀ ਮੋਇਆ ਹੀਗਾ ਕਿ ਸਮਝਾ ਕਾਦਾ ਉਹ ਜਿਹੜਾ ਨਾ ਸਾਰੀ ਰੋਠੀ ਨਹੀਂ ਸਕਦਾ ਤੋਰੀ ਨਹੀਂ ਸਕਦਾ ਇਹ ਕਿਉਂ ਮਾਰਿਆ ਕੀ ਕਰਨ ਇਹਦੀ ਸਾਡੀ ਕੋਈ ਇਹਨਾਂ ਨਾਲ ਕੋਈ ਏਡੀ ਖਾਸ ਜਿਹੀ ਰੰਸ ਸੀ ਸਾਡੇ ਪਿੰਡ ਦੇ ਹੀ ਬੰਦੇ ਜੱਲੋ ਗਿਆ ਗੱਗੜ ਕੇ ਪਿੰਡ ਪਿੰਦਾ ਨਾਲ ਜੱਲੋ ਗਿਆ ਦੇ ਕਿ ਸਾਡੀ ਪਿਛਲੇ ਸਾਲ ਥੋੜੀ ਜੀ ਇਹਨਾਂ ਨਾਲ ਲੜਾਈ ਦਾ ਮਾੜਾ ਮੋਟਾ ਝਗੜਾ ਸੀ ਜ਼ਮੀਨ ਦਾ ਝਗੜਾ ਜ਼ਮੀਨ ਦਾ ਜੋ ਸਾਡਾ ਅਜੇ ਤੋ ਨਿਬੜਿਆ ਹੀ ਸਮਝੋ ਵੀ ਅਸੀਂ ਜੋ ਜ਼ਮੀਨ ਵੇਚੀ ਸੀ ਇਹਨਾਂ ਉਹ ਰੰਚ ਸੁਰੱਖਿ ਪ੍ਰਾਣੀ ਜੋ ਰੱਖਦੇ ਵੀ ਜਦੋਂ ਇਹਨਾਂ ਨੇ ਆਪਦੇ ਦਿਲ 'ਚ ਹੀ ਰੱਖਿਆ ਅਸੀਂ ਤਾਂ ਆਪਦੇ ਲੋਗ ਵਾਈ ਬੈਠੇ ਹਾਂ ਸਾਡੇ ਇਸ ਗੱਲ ਦਾ ਪਤਾ ਨਹੀਂ ਪਰ ਬਾਕੀ ਜੋ ਮੇਰਾ ਭਰਾ ਉਹ ਤੇ ਮੋਟਰ ਤੇ ਗਿਆ ਇਹਨਾਂ ਉਸ ਨੂੰ ਆਪਦੇ ਵੱਲੋਂ ਪੂਰਾ ਮਰਨਾਉ ਕਰਕੇ ਛੁੱਟ ਕੇ ਸੱਟਾਂ ਲਾ ਕੇ ਕੋਈ ਹੜੋ ਦੇ ਪੱਲੇ ਕੱਖ ਨਹੀਂ ਛੱਡਿਆ ਜਿਹਦੇ ਅੱਜ ਵੀ ਅਸੀਂ ਇਹੋ ਆਣੇ ਸਾਡਾ ਮੰਗ ਕਰਦੇ ਆਂ ਵੀ ਜਿਹੜੀ ਕੋਈ ਪੁਲਿਸ ਪ੍ਰਸ਼ਾਸਨ ਉਹਨਾਂ ਨੇ ਰਿਪੋਰਟ ਤਾਂ ਦੇ ਦਈ ਪਰਚਾ ਘਟਦਾ ਕਾਰਵਾਈ ਨਹੀਂ ਕਰ ਕਾਰਵਾਈ ਕੋਈ ਕਰ ਨਹੀਂ ਰਹੀ ਗ੍ਰਿਫਤਾਰ ਨਹੀਂ ਹੋਇਆ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ ਇਸ ਗੱਲ ਨੂੰ 11 ਦਿਨ ਹੋ ਗਏ ਆ ਹਾਂ ਜੇ ਸਾਡੇ ਜਿਹੜਾ ਪੱਚੇ ਬਾਹਰ ਮੋਟਰਾਂ ਦੇ ਨਿਕਲਦੇ ਉਹਨਾਂ ਨੂੰ ਤਵਕੀਆਂ ਦਿੰਦੇ ਆ ਜਿਹੜਾ ਸਾਡੇ ਨਾਲ ਬੰਦਾ ਸਾਡਾ ਕੋਈ ਸਪੋਰਟਰ ਪਿੰਡ ਦੇ ਵਿੱਚੋਂ ਨਿਕਲਦਾ ਉਹਨੂੰ ਤਵਕੀਆਂ ਦਿੰਦੇ ਆ ਅਸੀਂ ਤੁਹਾਨੂੰ ਜਾਨਵਾ ਮਾਰ ਦਾਂਗੇ ਤੁਹਾਡੀਆਂ ਲੱਤਾਂ ਭੰਨ ਦਾਂਗੇ ਜੇ ਤੁਸੀਂ ਇਹਨਾਂ ਦੇ ਨਾਲ ਤੁਰੇ ਤੇ ਹੁਣ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਤੇ ਉਹ ਕਾਰਵਾਈ ਹੋਣੀ ਚਾਹੀਦੀ ਆ ਵੀ ਇਹ ਬੰਦੇ ਰੈਕਟ ਕਿਉਂ ਨਹੀਂ ਹੋ ਰਹੇ ਕਿ ਪ੍ਰਸ਼ਾਸਨ ਇਹਨਾਂ ਤੇ ਕਿਉਂ ਨਹੀਂ ਦਬਾ ਪਾ ਰਿਹਾ ਕਿਉਂ ਨਹੀਂ ਇਹਨਾਂ ਨੂੰ ਪ੍ਰਸ਼ਾਸਨ ਚੁੱਕ ਰਿਹਾ ਵੀ ਸਾਡਾ ਹੈਗਾ ਚ ਗਾਂ ਕੀ ਵੀ ਸਾਨੂੰ ਉਦੋਂ ਏ ਇਹ ਪ੍ਰਸ਼ਾਸਨ ਇਹਨਾਂ ਨੂੰ ਫੜੂਗਾ ਵੀ ਜਦੋਂ ਸਾਡੇ ਦੂਜੇ ਜੀ ਵੀ ਇਹਨਾਂ ਮਾਰਦੇ ਠੀਕ ਇਹ ਕੋਈ ਇਹ ਕੋਈ ਇਹਨਾਂ ਦਾ ਕੋਈ ਪ੍ਰਸ਼ਾਸਨ ਇਹਨਾਂ ਦਾ ਕੋਈ ਪੁਲਸ ਗੇੜਾ ਨਹੀਂ ਮਾਰ ਰਹੀ ਇਹਨਾਂ ਦੇ ਕਾਰੋਸ਼ ਸ਼ਰਮ ਸਾਨੂੰ ਧੋਖਾ ਦੇਂਦੇ ਫਿਰਦੇ ਆਪਦੇ ਖੇਤਾਂ ਦੇ ਵਿੱਚ ਅਈ ਰਹੀਦੇ ਬੰਦੇ ਮਾਰਨੇ ਇਹਨਾਂ ਦੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਸਖਤੋ ਸਖਤ ਕਾਨੂੰਨੀ ਕਾਰਵਾਈ ਹੋਈ ਚਾਹੀਦੀ ਆ ਪ੍ਰਸ਼ਾਸਨ ਵੱਲੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਤੇ ਜੀ ਐਨ ਨੇ ਤਾਂ ਖੜੇ ਆ ਬੈਠੇ ਘਰੇ ਵੀ ਬੈਠੇ ਰਾਤ ਨੂੰ ਅਸੀਂ ਘਰ ਸੌਂਜੋਗੇ ਨਹੀਂ ਕਿ ਅਸੀਂ ਲੋਕਾਂ ਤੋਂ ਮਦਦ ਲੈ ਕੇ ਲੋਕਾਂ ਤੋਂ ਆਪਦੇ ਘਰ ਬਹਾਉਣੇ ਆ ਵੀ ਸਾਡੀ ਮਦਦ ਕਰੋ ਰਾਤ ਨੂੰ ਸਾਨੂੰ ਫੇਰ ਨਾ ਕਿ ਸੱਟਾਂ ਮਾਰ ਜਾਣ ਸਾਡੇ ਬੱਚਿਆਂ ਨੂੰ ਸੱਟਾਂ ਨਾ ਮਾਰ ਜਾਣ ਖੇਤਾਂ 'ਚ ਗੀੜਾ ਮਾਰਨ ਕੇ ਕਿਸਾਨ ਦੀ 20 ਤੋਂ ਜ਼ਿਆਦਾ ਲੋਕਾਂ ਨੇ ਕੀਤੀ ਬੇਰਹਿਮੀ ਨਾਲ ਕੁੱਟਮਾਰ ਕਿਸਾਨ ਨੂੰ ਅਧਮਰਾ ਕਰ ਖੇਤਾ ਵਿੱਚ ਛੁੱਟਿਆ ਇਹ ਮਾਮਲਾ ਫਿਰੋਜ਼ਪੁਰ ਦਾ ਹੈ ਜਿੱਥੇ 20 ਤੋਂ ਜ਼ਿਆਦਾ ਲੋਕਾਂ ਨੇ ਕਿਸਾਨ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਹੈ ਤੇ ਉਸ ਨੂੰ ਅਧਮਰਾ ਕਰਕੇ ਖੇਤਾ ਵਿੱਚ ਛੁੱਟ ਦਿੱਤਾ ਆਰੋਪੀਆਂ ਨੇ ਕਿਸਾਨ ਦੀ ਲਤ ਵੀ ਵੱਡੀ ਤੇ ਦੂਜੀ ਲਤ ਨੂੰ ਚੱਕਣਾ ਚੂਰ ਕਰ ਦਿੱਤਾ ਮਿਲੀ ਜਾਣਕਾਰੀ ਅਨੁਸਾਰ ਇਹਨਾਂ ਦਾ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਤੇ ਇਸੇ ਗੱਲ ਨੂੰ ਲੈ ਕੇ ਇਹਨਾਂ ਨੇ ਕਿਸਾਨ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਹੈ ਕੀ ਨਾਮ ਤੋਂ ਮੁਹਤਾਰ ਸੋਈ ਤਾਂ ਸੰਗੇ ਜਿਹੜਾ ਹਮਲਾ ਆ ਕਿੰਨੇ ਤੇ ਆ ਮੇਰੇ ਲਟਕੇ ਤੇ ਆ ਤੇ ਕੀ ਕਰਦੇ ਆ ਉਹਦਾ ਇਹ ਜੀ ਪਈ ਠੇਕੇ ਦੇ ਲਈ ਕਾਲੇ ਕੀ ਟਾੜ ਉਥੇ ਜਿਹੜਾ ਮਾਰਨ ਗਿਆ ਨਾ ਮੋਟਰ ਬੰਦ ਕਰਨ ਗਿਆ ਹਮਲਾ ਜਗੜੀ ਚੱਕਦੇ ਇਥੇ ਜਿੰਨੇ ਸਾਰੇ ਇੱਥੇ ਰਹਿਣ ਵਾਲੇ ਵਾਟਰ ਵਾਟੀ ਹਾਂ ਜਦੋਂ ਜਾ ਕੇ 15 20 ਬੰਦੇ ਸੀ ਪਾਣੀ ਲਾ ਕੇ ਬੁੜਿਆ ਰਕੇ ਗਰਾਹ ਮੱਲ ਕੇ ਬੈਠੇ ਖੇਤਾਂ ਦੇ ਵਿੱਚ ਉਥੇ ਮਾਰ ਕੁੱਟ ਕੇ ਛੁੱਟ ਗਿਆ ਤੇ ਲਾਗੇ ਬੇਕਾ ਵਾਲਿਆਂ ਨੂੰ ਫੋਨ ਕੀਤਾ ਜਦੋਂ ਵੀ ਵੀ ਸਾਡੇ ਬੰਦੇ ਨੇ ਸੱਟਾਂ ਲਾ ਗਿਆ ਤੇ ਜਾ ਕੇ ਚੁੱਕਿਆ ਤੇ ਮੁਰਦਾ ਹੋਈ ਪਿਆ ਹੁਣ ਇਥੇ ਚੋਕੇ ਲਗੇ ਹਰਫੀ ਹਰਫੀ ਰਿਪੋਰਟ ਪਾੜ ਹੋ ਗਈ ਮੁਰਦਾ ਹਸਪਤਾਲ ਗਿਆ ਰਾਸਫਾਰਾ ਨੇ ਸਿਮਰਾਲੇ ਜਵਾਵ ਦੇਤਾ ਇਹਨਾਂ ਕੋ ਵੱਟ ਕੇ ਛੁੱਟ ਗਿਆ ਇਹਨਾਂ ਉਹ ਕਿ ਵੱਟ ਕੇ ਟੋ ਕੇ ਛੁੱਟ ਕੇ ਉਹਨਾਂ ਹੋਸ਼ ਹੀ ਕੋਈ ਨਹੀਂ ਗੋੜਾ ਗੱਤੀ ਖਰੇ ਆ ਮੀ ਸ਼ਰੇ ਰਾਂ ਉਹ ਡੱਕਰ ਜਾਂਦੇ ਵੀ ਕੁਟਾ ਕਰਨੀ ਕਰਦੇ ਫਿਰਦੇ ਤੇ ਬੰਨਾ ਜੁਰੇ ਫਿਰਦੇ ਕਰ ਸਾਡੇ ਤੇ ਜੇ ਜੀ ਨੂੰ ਖਤਰਾ ਹੁਣ ਕਾਰਵਾਈ ਦੀ ਕੀ ਮੰਗ ਕਾਰਵਾਈ ਸਾਡੇ ਨਾਲ ਜਿਹੜੀ ਜਿਹੜੀ ਅਸੀਂ ਮੰਗ ਮੰਗਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਹ ਗ੍ਰਿਫਤਾਰ ਉਦੋਂ ਕਰਨੇ ਆ ਜੋ ਸਾਡੇ ਦੋ ਜੀ ਵੀ ਮਾਰਦੇ ਸਾਡੇ ਬੱਚੇ ਬਾਹਰ ਜਾਂਦੇ ਆ ਪਾਣੀ ਲਾਉਣ ਜਾਂਦੇ ਹੋ ਉਹ ਡਰਦੇ ਨਿਕਲਦੇ ਸਾਡਾ ਝੋਨਾ ਵੀ ਸੁੱਕ ਗਿਆ ਇਹ ਜੀ ਬੇਗ ਯਾਰੀ 80 ਪੀ ਬੇਗ ਯਾਰੀ ਇਹ ਆਪ ਕੋਣ ਤੁਮਾਨੂੰ ਇਹ ਬਣਾ ਲਿਆ ਨਵੀਂ ਸਰਕਾਰ ਤੇ ਨੇ ਬੇੜੇ ਘਰ ਘਰ ਕੇ ਰਹਾਤਾ ਉਹ ਕਾਰਵਾਈ ਨਹੀਂ ਕੋਈ ਕਾਰਵਾਈ ਸੀ ਨਾ 11 12 ਦਿਨ ਹੋ ਗਏ ਐ ਇਸੀ ਦਾ ਬੜੇ ਕੋਈ ਨਹੀਂ ਕਿ ਕੀ ਨਾਮ ਸਰ ਸਰ ਜੀ ਤੇ ਕੀ ਲੱਗਦਾ ਜਿਵੇਂ ਮੇਰਾ ਘਰ ਆਣਾ ਕੀ ਹੋਇਆ ਖੇਤਾਂ ਨੂੰ ਗੇੜਾ ਮਾਰਨ ਗਏ ਸੀ ਮੋਟਰ ਬੰਦ ਕਰਨ ਹਾਂ ਤੇ ਇਹ 15 20 ਜਾਣੇ ਗਾੜੀ ਖਲੋਤੇ ਹਾਂ ਇਹਨਾਂ ਨੇ ਸੱਟਾਂ ਮਾਰ ਦਿੱਤੀਆਂ ਹਾਂ ਤੇ ਲਤਾ ਤੋੜ ਦਿੱਤੀਆਂ ਐ ਨਾਉ ਕਰਕੇ ਸੁੱਟ ਗਏ ਆ ਕੀ ਤੇ ਇੱਕ ਲਾਤ ਉਹਨਾਂ ਨੇ ਕੱਟ ਦਿੱਤੀ ਜੀ ਹਾਂ ਜੀ ਤੇ ਹੁਣ ਹਸਪਤਾਲ ਅਜੇ ਕੋਈ ਪਤਾ ਨਹੀਂ ਉਹ ਤਾਂ ਹੱਦੇ ਨਹੀਂ ਡਾਕਟਰ ਹੁਣਗਾ ਕੋਹ ਵੀ ਪੀ ਠੀਕ ਹੋਊਗਾ કે ਨਹੀਂ ਹੋਊਗਾ ਇਹ ਸਾਡਾ ਕੋਈ ਕਾਰਵਾਈ ਨਹੀਂ ਸਾਡੀ ਕੋਈ ਕਰਨ ਨਹੀਂ ਆ ਹਾਨੂੰ ਅਨਸਾਫ਼ ਮਿਲਣਾ ਚਾਹੀਦਾ ਹੁਣ ਕਿਸ ਤਰ੍ਹਾਂ ਧਮਕੀਆਂ ਆ ਰਹੀਆਂ ਨੇ ਪੁਲਿਸ ਉਹਨਾਂ ਤੇ ਕੋਈ ਕਾਰਵਾਈ ਨਹੀਂ ਸਖਤ ਕਰ ਰਹੀ ਹਾਨੂੰ ਧਮਕੀਆਂ ਦੇ ਰਿਹਾ ਵੀ ਜਿਹੜਾ ਕੋਈ ਜਾਂਦਾ ਅਸੀਂ ਉਹਨੂੰ ਵੀ ਐ ਕਰਾਂਗੇ ਜੋ ਕਰਾਂਗੇ ਅਸੀਂ ਉਹਨਾਂ ਕੋਈ ਪੁਲਿਸ ਨਹੀਂ ਕਾਰਵਾਈ ਕਰ ਰਹੀ ਹਾਂਜੀ ਕੋਈ ਪੁਲਿਸ ਸਾਡੀ ਕਾਰ ਨਹੀਂ ਫੜਦੇ ਫੜ ਰਹੀ ਤੇ ਦੋਸ਼ੀ ਆ ਫੜਦੇ ਹੀ ਅਗੇ ਇਹਨੂੰ ਘੋਬਰੇ ਨੇ ਹਾਂਜੀ ਸ਼ਰਿਆ ਸ਼ਰਿਆ ਘੋਮਦੇ ਆ ਹਾਡੇ ਬੱਚਿਆਂ ਨੂੰ ਵੀ ਧਮਕੀਆਂ ਦੇ ਦੇਣਾ ਸਾਡੇ ਬੱਚੇ ਬਾਹਰ ਜਾਣ ਜੋਗੇ ਉਹਨਾਂ ਨੂੰ ਵੀ ਆਂਦੇ ਕਹੀਂ ਤੁਹਾਨੂੰ ਰੋਤਾਤ ਬਣਾਗੇ ਤੁਹਾਨੂੰ ਹੀ ਮਾਰਦਾਂਗੇ ਉਹ ਵੀ ਨਹੀਂ ਜਾਣ ਜੋਗੇ ਸਾਨੂੰ ਕਾਰਵਾਈ ਚਾਹੀਦੀ ਸਾਡੇ ਤੇ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਸਾਨੂੰ ਇਹੋ ਹੀ ਮੰਗ ਸਾਡੀ ਇਨਸਾਫ ਮਿਲਣਾ ਚਾਹੀਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਵੇਂ ਨਾ ਟੋੜ ਜਿਵੇਂ ਇਤਸਾਰ ਕੌਰ ਹੈ ਜਿਹੜੀ ਕੁੱਟਮਾਰ ਹੋਈ ਕਹਿੰਦੇ ਨਾਲ ਤੋ ਤਦੈ ਉਹ ਜਨਸੋਹਿੰਦਾ ਤੁਹ ਕੀ ਲੱਗਦਾ ਉਹ ਜਿੱਥੇ ਆ ਜਾਗਦਾ ਮੇਰਾ ਹਾਂਜੀ ਹਾਂਜੀ ਕਿੱਥੇ ਕੁੱਟਮਾਰ ਹੋਈ ਕਾ ਦੇਖਿਆ ਜੀ ਕੀ ਕਰ ਰਹੇ ਗਏ ਸੀ ਮੋਟਰ ਬੰਦ ਕਰਨ ਗਿਆ ਸੀ ਖੇਤਾਂ 'ਚ ਕੰਮ ਕਰ ਹਾਂ ਖੇਤਾਂ 'ਚ ਕੰਮ ਕਰ ਰਿਹਾ ਕੀ ਹੋਇਆ ਉਹ ਦੇਵੀ ਪੰਜੀ ਜਾਣੀ ਗੱਲ ਪੈ ਗਈ ਉਹ ਕਿੱਥੋਂ ਬੈ ਉਹ ਇੱਥੋਂ ਦੇਈ ਪਿੰਡ ਦੇ ਹਾਂ ਕੋਈ ਸਾਰੀ ਗੱਲ ਦੱਸੋ ਕੀ ਹੋਇਆ ਤੇ ਹੋਇਆ ਤੇ じゃ ਪਿਛਲੀ ਕੋਈ ਗੱਲ ਪੁਰਾਣੀ ਸੀ ਅਸੀਂ ਤੇ ਉਹ ਇਹ ਤੇ ਭਲਾਈ ਬੈਠੇ ਸੀ ਹੂੰ ਹੂੰ ਦੋਨਾਂ ਨੇ ਕੋਈ ਖਬਰ ਰੱਖੀ ਕੋਈ ਹੋਰ ਕੋਈ ਗੱਲ ਨਹੀਂ ਬਾਤ ਨਹੀਂ ਲੈਣਾ ਦੇਣਾ ਨਹੀਂ ਅੱਛਾ ਕਰਦੇ ਰਹ ਹਾਂ ਮਾਰ ਕੇ ਸੁੱਟ ਗਏ ਹੁਣ ਜਿਹੜਾ ਕੋਈ ਨਾਲ ਜਾਂਦਾ ਮਗਰ ਜਾਂਦਾ ਪਾਣੀ ਲਾਉਣ ਜਾਂਦੇ ਆ ਦੰਤਾਂ ਤਮਕਿੰਗਾ ਦੀਆਂ ਦੇ ਆਦੇਵੀਆਂ ਦੀਆਂ ਲੱਤਾਂ ਭੰਨਣੀਆਂ ਐ ਕਰ ਦੇਣਾ ਫਲਾਣ ਕਰ ਦੇਣਾ ਆ 11 ਦਿਨ ਹੋ ਗਏ ਕੋਈ ਨਿਆਂਫੀ ਨਹੀਂ ਹੋਈ ਕੋਈ ਪੁਸ ਨਹੀਂ ਪਈ ਤੇ ਜੇਦੋਂ ਕੋਈ ਹੋਰ ਮਾਤਾ ਫੇਰ ਨਾਫੀ ਹੋਣੀ ਤੇ ਸਾਡੇ ਤੇ ਝੋਨੇ ਵੀ ਸੁੱਕਣ ਦੇ ਨਾ ਬੱਚੇ ਬਾਹਰ ਨਿਕੰਦੇ ਨਾ ਤਮਕਿੰਗਾ ਦੇ ਜਾਂਦੇ ਕੋਈ ਕਾਰਵਾਈ ਨਹੀਂ ਹੋਈਾਨੂੰ ਨਿਆਂਫੀ ਮੈ ਨਹੀਂ ਚਾਹੀਦੀ ਪ੍ਰਸ਼ਾਸਨ ਦੇ ਭਗਵੰਤ ਮਾਨ ਨੂੰ ਪੀ ਪੀ ਉਹਨਾਂ ਨੇ ਵੀ ਇਹ ਪੀ ਲਿਆ ਤੇ ਸਾਡਾ ਨਿਆਂਫੀ ਹੋਣੀ ਚਾਹੀਦੀ ਹੋਰ ਨਵੀਂ ਬਣਾਈ ਫਿਰ ਵੀ ਗੁੱਟਾ ਕਰਦੀ ਹੋ ਹਾਂ ਹਾਂ ਬਹੁਤ ਜਿਆਦਾ ਉਹਨੂੰ ਮਾਰ ਕੇ ਸੁੱਟ ਗਏ ਉਹਦਾ ਤਾਂ ਕੋਈ ਹਾਲ ਹੀ ਨਹੀਂਗਾ ਹਾਂ ਵਜਨ ਦਾ ਹਾਂ ਪੜਾਈ ਜਾਣੀ ਚਾਹੀਦੀ ਦੋ ਹਾਂਜੀ ਦੋ ਚੀਜ਼ ਪੜ੍ਹੀ ਜਾਣੀ ਚਾਹੀਦੀ ਸਜ਼ਾ ਚਾਹੀਦੀ ਇਹਨਾਂ ਨੂੰ ਤਾਂ ਚਿਰ ਹਾਂ ਤਾਂ ਕੁਝ ਜਾਂ ਦੇਂਦੇ ਆ ਬੱਚਿਆਂ ਨੂੰ ਡਾ ਹਾਂ ਬੱਚਿਆਂ ਨੂੰ ਜਨਾਨੀਆਂ ਨੂੰ ਡਾ ਰਿਆ ਹੈਗੇ ਜੀ ਕੀ ਪਤਾ ਨਾ ਕਿਹਨੂੰ ਫੜ ਲੈਣਾ ਜਿਹੜਾ ਇਹਦੇ ਬੜੇ ਹੋਏ ਹਾਂ ਹਾਂ